ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਸ਼ਾਮ ਦਾ ਟਾਈਮ ਹੋ ਰਿਹਾ, ਅੱਜ ਮੈਂ ਵਲੌਗ ਕਾਫੀ ਲੇਟ ਸ਼ੁਰੂ ਕਰ ਰਹੀ ਹਾਂ ਕਿਉਂਕਿ ਸਾਰਾ ਦਿਨ ਬਸ ਕੰਮ ਦੇ ਵਿੱਚ ਇਦਾਂ ਹੀ ਲੰਘ ਗਿਆ। ਤੁਹਾਨੂੰ ਪਤਾ ਆ, ਘਰ 'ਚ ਸ਼ਿਫਟਿੰਗ ਦਾ ਕੰਮ ਚੱਲ ਰਿਹਾ ਆ, ਸਮਾਨ ਸ਼ਿਫਟ ਕਰਨ ਦਾ, ਸਮਾਨ ਦੀ ਸਫਾਈ ਕਰਨ ਦਾ। ਸੋ ਫਿਲਹਾਲ ਮੈਂ ਕਿਚਨ ਦੇ ਵਿੱਚ ਕੰਮ ਨਿਬੇੜ ਲਿਆ ਆ ਸ਼ਾਮ ਦਾ ਤੇ ਇੱਧਰ ਮੈਂ ਅੱਜ ਬਣਾਈ ਆ ਜੀ ਆਲੂ ਗੋਭੀ ਦੀ ਸਬਜ਼ੀ। ਦੇ ਵਿੱਚ ਪਤਾ ਨਹੀਂ ਖਾਣ ਦੇ ਵਿੱਚ ਕਿੱਦਾਂ ਹੋਏਗੀ। ਮੰਮੀ ਹੋਣੀ ਬਾਹਰ ਖੜੇ ਨੇਗੇ ਤੇ ਬਰੂਨੋ ਨੂੰ ਹਰਪਰਵੀਨ ਦੇ ਪਾਪਾ ਲੈ ਕੇ ਜਾ ਰਹੇ ਸੀ ਘੁਮਾਉਣ ਲਈ। ਚਲੋ, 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 ਚਲੋ। ਚਲੋ, ਚਲੋ, ਚਲੋ। ਇੰਨੇ ਜ਼ਿਆਦਾ ਕਿੰਨੂ ਲੱਗ ਰਹੇ ਨੇਗੇ ਤੇ ਬਿਲਕੁਲ ਪੱਕੇ ਪਏ ਨੇ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਪੱਕ ਕੇ ਖਾਣ ਲਈ ਹੋ ਗਏ ਨੇ ਤਿਆਰ। ਹਾਂ, ਹਾਂ, ਕੀ ਹੋ ਗਿਆ? ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ, ਚਲੋ ਫਿਰ, ਚਲੋ, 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 ਚਲੋ ਚੱਲੀਏ, ਚਲੋ ਚੱਲੀਏ, ਚਲੋ, ਚਲੋ।
ਇੰਨੇ ਮਹਿੰਗੇ ਟੀਕੇ ਲਵਾਏ ਨੇ ਇਹਨਾਂ ਦੇ।
ਸਤਿ ਸ਼੍ਰੀ ਅਕਾਲ।
ਇਹ ਸਾਡੇ ਕੁੱਤੇ ਤੋਂ ਤਾਂ ਡਰਦੀ ਹੈ, ਸਾਡੇ ਵਾਲਿਆਂ ਨੂੰ ਫੜ ਲੈਂਦੀ ਹੈ।
ਸਾਡੇ ਤੋਂ ਡਰਦੀ ਹੈ, ਵੱਢਦਾ,
ਭੌਂਕਦਾ। ਉਹ ਤਾਂ ਇਹ ਚੱਕ ਚੱਕ ਦੀ ਆ।
ਭੌਂਕਦਾ ਇਹ।
ਕੁਝ ਨਹੀਂ ਕਹਿੰਦਾ।
ਡਰਦੀਆਂ ਨੇ ਫਿਰ ਇਹ।
ਬਰੂਨੋ। ਫਿਰ ਮੈਂ ਚਲੀ ਗਈ ਸੀ ਜੀ ਕੋਠੇ ਤੇ ਉੱਪਰ, ਬਿਲਕੁਲ ਟੌਪ ਤੇ, ਤੇ ਕਾਫੀ ਦਿਨਾਂ ਬਾਅਦ ਮੈਂ ਕੋਠੇ ਤੇ ਆਈ ਸੀ। ਸ਼ਾਮ ਦਾ ਟਾਈਮ ਸੀ, ਸਨਸੈਟ ਤੁਸੀਂ ਦੇਖੋ ਹੋਣ ਵਾਲਾ ਆ, ਇੰਨਾ ਸੋਹਣਾ ਲੱਗ ਰਿਹਾ ਸੀ। ਉੱਪਰ ਮਿੱਠੀ ਮਿੱਠੀ ਧੁੱਪ ਸੇਕੀ, ਥੋੜ੍ਹਾ ਸਮਾਨ ਵਗੈਰਾ ਸਮੇਟਿਆ ਤੇ ਜਿੱਦਾਂ ਹੀ ਮੈਂ ਨੀਚੇ ਆਈ ਤੇ ਫਿਰ ਨੀਚੇ ਆਏ ਹੋਏ ਸੀਗੇ ਪਲੰਬਰ ਵੀਰ ਜੀ, ਜਿਨ੍ਹਾਂ ਨੇ ਟੂਟੀਆਂ ਵਗੈਰਾ ਫਿੱਟ ਕਰਨੀਆਂ ਸੀ। ਸੋ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਨਵੀਂ ਵੀਡੀਓ ਨਾਲ ਤੁਹਾਡੇ ਨਾਲ ਜੁੜੇ ਰਹਾਂਗੇ। ਸਾਡੇ ਵਲੌਗ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Okay, bye bye.